ਅੱਜ ਤੋਂ ਦੇਸ਼ ਅੰਦਰ ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਹੋ ਗਏ ਨੇ। ਕਾਨੂੰਨ ਨੇ ਇਹ ਕੋਡ ਭਾਰਤੀ ਸਿਵਲ ਡਿਫੈਂਸ ਕੋਡ, ਭਾਰਤੀ ਨਿਆਂਇਕ ਸੰਹਿਤਾ ਅਤੇ ਭਾਰਤੀ ਸਬੂਤ ਐਕਟ ਨੇ। ਨਵੇਂ ਕਾਨੂੰਨਾਂ 'ਚ ਕੁਝ ਧਾਰਾਵਾਂ ਨੂੰ ਹਟਾ ਕੇ ਕੁਝ ਨਵੀਆਂ ਧਾਰਾਵਾਂ ਜੋੜੀਆਂ ਗਈਆਂ ਨੇ। ਕਾਨੂੰਨ ਦੇ ਵਿੱਚ ਨਵੀਆਂ ਧਾਰਾਵਾਂ ਸ਼ਾਮਿਲ ਹੋਣ ਤੋਂ ਬਾਅਦ ਆਮ ਲੋਕਾਂ ਦੇ ਨਾਲ-ਨਾਲ ਪੁਲਿਸ, ਵਕੀਲਾਂ ਅਤੇ ਕੋਰਟ ਦੇ ਕੰਮਕਾਜ ਵਿੱਚ ਵੀ ਕਾਫੀ ਬਦਲਾਅ ਆ ਜਾਵੇਗਾ। ਇਸ ਨਵੇਂ ਕਾਨੂੰਨ ਦੇ ਲਾਗੂ ਹੋਣ ਤੋਂ ਕਿਸਾਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇਸ ਦੇ ਚੱਲਦਿਆਂ ਬਟਾਲਾ ਵਿੱਚ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਤੇ ਨਵੇਂ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਗਈਆਂ। ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਇਹਨਾਂ ਕਾਨੂੰਨਾਂ ਦੇ ਬਦਲਾਅ ਦੇ ਜ਼ਰੀਏ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਜਮਹੂਰੀ ਹੱਕਾਂ ਨੂੰ ਖੋਇਆ ਜਾ ਰਿਹਾ ਹੈ ਅਤੇ ਪੁਲਿਸ ਤੰਤਰ ਲਾਗੂ ਕੀਤਾ ਜਾ ਰਿਹਾ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਨੇ ਇਹ ਕਾਨੂੰਨ ਵਾਪਸ ਨਾ ਲਏ ਤਾਂ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਵੇਗੀ ਅਤੇ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਇੱਥੇ ਬਾਈਟ ਪਲੇ ਕਰਦੇ ਬਚਨ ਸਿੰਘ ਦੀ ਤੇ ਰਘੁਵਿੰਦਰ ਸਿੰਘ ਦੀ।
ਨਵੇਂ ਕਾਨੂੰਨਾਂ ਦੇ ਵਿੱਚ ਪੜ੍ਹਿਆ ਜਿੰਨਾ ਕੁ ਕੁਝ ਅਸੀਂ ਪਤਾ ਲੱਗਾ ਆ, ਉਹਦੇ ਵਿੱਚ ਸਾਨੂੰ ਦਿਸਦਾ ਆ ਵੀ ਇਹ ਇਹ ਸਾਡੇ ਉੱਤੇ ਜਿਹੜਾ ਅੰਗਰੇਜ਼ਾਂ ਨਾਲੋਂ ਵੱਧ ਠੋਸ ਰਾਜ ਥੋਪਿਆ ਜਾ ਰਿਹਾ ਆ, ਕਿਉਂਕਿ ਜਿਹੜੇ ਸਾਰੇ ਉਹ ਅਧਿਕਾਰ ਆ ਉਹ ਪੁਲਿਸ ਨੂੰ ਦੇ ਦਿੱਤੇ ਗਏ ਆ। ਪੁਲਿਸ ਬਿਨਾਂ ਦੱਸੇ, ਬਿਨਾਂ ਕੋਈ ਕੇਸ ਦਰਜ ਕੀਤੇ ਸੱਠ ਤੋਂ ਨੱਬੇ ਦਿਨ ਤੱਕ ਆਪਣੀ ਕਸਟਡੀ 'ਚ ਰੱਖ ਸਕਦੀ ਆ। ਵਕੀਲ ਉਹਨੂੰ ਕੋਈ ਨਹੀਂ ਮਿਲ ਸਕਦਾ, ਵਕੀਲ ਉਹਨੂੰ ਕੋਈ ਨਹੀਂ ਮਿਲ ਸਕਦਾ, ਉਹਦੀ ਰਾਏ ਨਹੀਂ ਲੈ ਸਕਦਾ, ਘਰਦਿਆਂ ਨੂੰ ਦੱਸਣ ਨਾ ਦੱਸਣ ਦੱਸ ਨਹੀਂ ਸਕਦੇ। ਇਸ ਕਰਕੇ ਇਹ ਜਿਹੜੇ ਕਾਨੂੰਨ ਆ ਸਾਨੂੰ ਤਾਂ ਜਾਪਦੇ ਆ ਵੀ ਅੰਗਰੇਜ਼ਾਂ ਨਾਲੋਂ ਸਖਤ ਆ, ਇਹ ਗੁਲਾਮ ਨਾਲ ਬਣਾ ਕੇ ਰੱਖਣਾ ਚਾਹੁੰਦੇ ਆ। ਤੇ ਇਹ ਅੱਗੇ ਜੋ ਇਸ ਤੋਂ ਬਾਅਦ ਇੱਕੀ ਨੂੰ ਜਲੰਧਰ ਦੇ ਵਿੱਚ ਵਿਸ਼ਾਲ ਕਾਨਫਰੰਸ ਕਰਕੇ ਸਮੁੱਚੀਆਂ ਜਥੇਬੰਦੀਆਂ ਤੇ ਉੱਥੇ ਵੱਡਾ ਮਾਰਚ ਕਰਨਗੀਆਂ ਤੇ ਜੋ ਅਗਲੇ ਸੰਘਰਸ਼ ਸ਼ੁਰੂ ਕਰਨਗੀਆਂ ਉਹਦੇ ਨਾਲ ਆ ਪੂਰਾ ਦੇਸ਼ ਪੱਧਰ।
ਅੱਗੇ ਕੀ ਰਹੂਗੀ ਤੁਹਾਡੀ?
ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ, ਜਿਹੜੇ ਭਾਰਤ ਸਰਕਾਰ ਨੇ ਤਿੰਨ ਨਵੇਂ ਕਾਨੂੰਨ ਲਾਗੂ ਕੀਤੇ ਸੀ, ਕ੍ਰਿਮੀਨਲ ਕਾਨੂੰਨ ਜਿਹੜੇ ਇਹ ਸਰਕਾਰ ਬਣਨ ਤੋਂ ਪਹਿਲਾਂ ਦੇ ਇਹਨਾਂ ਲਾਗੂ ਕੀਤੇ, ਔਰ ਜਦੋਂ ਇਹਨਾਂ ਲਾਗੂ ਕੀਤੇ ਉਸ ਟਾਈਮ ਤੇ ਸੌ ਤੋਂ ਵੱਧ ਇਹਨਾਂ ਨੇ ਜਿਹੜਾ ਐਮਪੀ ਸੀ ਉਹ ਬਰਖਾਸਤ ਕਰਕੇ ਇਕੱਲੇ ਆਪਣੀ ਪਾਰਟੀ ਨੇ, ਇੱਕੋ ਪਾਰਟੀ ਨੇ ਉਹ ਲਾਗੂ ਮਤਲਬ ਬਣਾ ਲਏ ਉਹ ਕਾਨੂੰਨ, ਔਰ ਅੱਜ ਉਹ ਲਾਗੂ ਕਰਨ ਜਾ ਰਹੇ ਨੇ ਉਹ ਕਾਨੂੰਨਾਂ ਨੂੰ। ਔਰ ਇੰਨੇ ਕੁ ਖਤਰਨਾਕ ਕਾਨੂੰਨ ਨੇ, ਉਹਦੇ ਵਿੱਚ ਜਿਹੜਾ ਸਾਨੂੰ ਸੰਵਿਧਾਨ ਵੱਲੋਂ ਹੱਕ ਮਿਲਦਾ ਹੈ ਕਿ ਬੋਲਣ ਦਾ ਹੱਕ, ਐਕਸਪ੍ਰੈਸ ਕਰਨ ਦਾ ਹੱਕ, ਉਹ ਸਾਰੇ ਇਹਨਾਂ ਖਤਮ ਕਰਤੇ। ਧਰਨਾ ਦੇਣ ਦਾ, ਕੋਈ ਆਪਣੀ ਆਵਾਜ਼ ਚੁੱਕਣ ਦਾ ਹੱਕ। ਜੇ ਮੰਨ ਲਓ ਆਪਾਂ ਕੋਈ ਪੁਲਿਸ ਅਫਸਰ ਜਾਂ ਕੋਈ ਅਫਸਰ ਆਪਣੇ ਨਾਲ ਧੱਕਾ ਕਰਦਾ ਹੈ ਤੇ ਅਸੀਂ ਉਹਦਾ ਸਗਾਸਾ ਤੱਕ ਨਹੀਂ ਕਰ ਸਕਦੇ। ਜੇ ਸਗਾਸਾ ਕਰਨ ਜਾਵਾਂਗੇ ਤੇ ਇੱਕ ਜੱਜ ਜਿਹੜਾ ਵਾ ਉਹ ਐਸਐਸਪੀ ਨੂੰ ਪੁੱਛੇਗਾ ਵੀ ਮੈਂ ਕਰਾਂ ਕਿ ਨਾ ਕਰਾਂ। ਮਤਲਬ ਕਿ ਪੁਲਿਸ ਨੂੰ ਇੰਨੀ ਜ਼ਿਆਦਾ ਪਾਵਰ ਦੇਤੀ ਆ ਔਰ ਜੁਡੀਸ਼ੀਅਲ ਦੀ ਪਾਵਰ ਘਟਾਤੀ ਆ, ਔਰ ਇੱਕਦਮ ਹੀ ਇੰਨੀ ਕਾਹਲੀ ਨਾਲ ਇਹ ਕਰ ਰਹੇ ਨੇ ਲਾਗੂ, ਕਿਸੇ ਨਾਲ ਇਹਦੀ ਸਲਾਹ ਨਹੀਂ ਕੀਤੀ। ਸਾਡਾ ਕਹਿਣਾ ਹੈ ਕਿ ਇਹਦੇ ਵਿਚਾਰ ਕੀਤਾ ਜਾਵੇ ਲਾਗੂ ਕਰਨ ਤੋਂ ਪਹਿਲਾਂ।
ਜਿੰਨੇ ਹੁਣ ਇਹਨਾਂ ਦੇ ਐਮਪੀ ਬਣੇ ਨੇ, ਸਾਰਿਆਂ ਦਾ ਇੱਕ ਸੈਸ਼ਨ ਬੁਲਾ ਕੇ ਉੱਥੇ ਗੱਲਬਾਤ ਹੋਵੇ ਚੰਗੀ ਤਰ੍ਹਾਂ ਇਹਨਾਂ ਦੀ, ਸਾਰੇ ਸਟੇਟਾਂ ਨਾਲ ਗੱਲਬਾਤ ਹੋਏ, ਸੀਐਮ ਦੇ ਨਾਲ, ਸਾਰਿਆਂ ਨਾਲ ਸਲਾਹ ਕਰਕੇ। ਅਸੀਂ ਤੇ ਚਾਹੁੰਦੇ ਕਿ ਲੋਕਾਂ ਨਾਲ ਵੀ ਕੁਝ ਵਿਚਾਰ ਕੀਤਾ ਜਾਏ, ਨੁਮਾਇੰਦੇ ਜਿਹੜੇ ਲੋਕਾਂ ਦੇ ਉਹਨਾਂ ਨਾਲ ਵਿਚਾਰ ਕੀਤਾ ਜਾਏ। ਨਹੀਂ ਕਰਨਾ ਤੇ ਖੁਦ ਜਿਹੜੇ ਅਸੀਂ ਜਿਤਾ ਕੇ ਉੱਥੇ ਭੇਜੇ ਉਹਨਾਂ ਨਾਲ ਤੇ ਗੱਲ ਕਰ ਲਓ। ਜਿਹੜੇ ਅਸੀਂ ਸੀਐਮ ਬਣਾਏ, ਜਿਹੜੇ ਅਸੀਂ ਐਮਪੀ ਬਣਾਏ ਆ, ਇਹ ਉਹਨਾਂ ਨਾਲ ਵੀ ਨਹੀਂ ਗੱਲ ਕਰ ਰਹੇ। ਇੱਥੇ ਤੱਕ ਕਿ ਮਮਤਾ ਬੈਨਰਜੀ ਔਰ ਹੋਰ ਸਾਊਥ ਦੇ ਜਿਹੜੇ ਸੀਐਮ, ਉਹਨਾਂ ਨੇ ਲੈਟਰ ਲਿਖੀ ਹੈ ਕਿ ਇਹਨਾਂ ਨੂੰ ਨਾ ਲਾਗੂ ਕਰੋ, ਖਤਰਨਾਕ ਕਾਨੂੰਨ ਜਿਹੜੇ ਆ ਇਹਨਾਂ ਤੇ ਮੁੜ ਵਿਚਾਰ ਕਰ ਲਓ ਔਰ ਫਿਰ ਲਾਗੂ ਕਰੋ। ਪਰ ਇਹ ਇੰਨੀ ਜਲਦਬਾਜ਼ੀ ਜਿਹੜਾ ਲਾਗੂ ਕਰਦੇ, ਇਹ ਤੇ ਸਿੱਧਾ ਹੀ ਦੱਸਦਾ ਨਾ ਕਿ ਇਹ ਗਲਤ ਆ, ਧੱਕੇਸ਼ਾਹੀ ਹੈ, ਲੋਕਾਂ ਦੀ ਆਵਾਜ਼ ਕੁਚਲਣ ਦੀ ਗੱਲ ਆ। ਨਾ ਉਹਦੇ ਵਿੱਚ ਹੁਣ ਕਿਸੇ ਨੂੰ ਵਾਰੰਟ ਦੀ ਲੋੜ ਆ। ਪਹਿਲਾਂ ਆਪਾਂ ਦੇਖੋ ਐਸਐਚਓ ਕੋ ਜਾਂਦੇ ਹਾਂ ਜਾਂ ਕਿਸੇ ਕੋ ਜਾਂਦੇ ਹਾਂ ਨਾ, ਕੋਈ ਪਰਚਾ ਨਹੀਂ ਸੀ ਦਰਜ ਕਰਦੇ ਜਾਂ ਗਲਤ ਕਰ ਦਿੰਦੇ ਸੀ, ਉਹਨਾਂ ਦਾ ਸਾਨੂੰ ਇਹ ਜਵਾਬ ਹੁੰਦਾ ਸੀ ਵੀ ਜੋ ਸਾਡੇ ਉੱਪਰਲੇ ਅਫਸਰ ਕਹਿੰਦੇ ਅਸੀਂ ਉਹ ਕਰਨਾ। ਸਾਡਾ ਉਹਨਾਂ ਨੂੰ ਇਹ ਹੁੰਦਾ ਹੈ ਕਿ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਚੱਲੋ, ਅਫਸਰਾਂ ਦੀ ਕਿਹੜੀ ਗੱਲ ਆ, ਕਾਨੂੰਨ ਦੇ ਹਿਸਾਬ ਨਾਲ ਚੱਲੋ। ਪਰ ਇਹਨਾਂ ਨੇ ਹੁਣ ਕਾਨੂੰਨ ਹੀ ਬਣਾ ਦਿੱਤਾ ਵੀ ਉਹਨਾਂ ਦੀ ਮਰਜ਼ੀ। ਹੁਣ ਆਪਾਂ ਜੇ ਉਹਨਾਂ ਨੂੰ ਕਹੋ ਕਾਨੂੰਨ ਦੇ ਹਿਸਾਬ ਨਾਲ, ਉਹ ਕਹਿਣਗੇ ਕਿ ਸਾਡਾ ਤੇ ਕਾਨੂੰਨ ਬਣ ਗਿਆ ਵੀ ਸਾਡੀ ਮਰਜ਼ੀ, ਅਸੀਂ ਪਰਚਾ ਦਰਜ ਕਰੀਏ, ਸੱਤ ਸਾਲ ਦੀ ਸਜ਼ਾ ਥੱਲੇ ਕਰੀਏ, ਨਾ ਕਰੀਏ, ਉਹ ਸਾਡੀ ਮਰਜ਼ੀ ਆ।